ਸਤਿ ਸ਼੍ਰੀ ਅਕਾਲ ਜੀ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਵੱਟਾ ਸੱਟਾ ਹਮੇਸ਼ਾ ਔਰਤ ਦੇ ਨਾਲ ਹੀ ਹੁੰਦਾ। ਮੇਰੇ ਨਾਲ ਵੀ ਇਦਾਂ ਦਾ ਹੀ ਹੋ ਰਿਹਾ ਸੀ। ਮੇਰਾ ਭਰਾ ਜਿਸ ਕੁੜੀ ਨੂੰ ਪਿਆਰ ਕਰਦਾ ਸੀ, ਉਹਨੇ ਜਿੱਦ ਫੜ ਲਈ ਸੀ ਕਿ ਵਿਆਹ ਵੀ ਉਹਦੇ ਨਾਲ ਹੀ ਕਰਵਾਊਗਾ। ਦੋਵੇਂ ਇੱਕ ਦੂਸਰੇ ਨੂੰ ਪਸੰਦ ਕਰਦੇ ਸੀ, ਪਰ ਮੇਰੀ ਮਾਂ ਨੂੰ ਉਹ ਕੁੜੀ ਬਿਲਕੁਲ ਵੀ ਪਸੰਦ ਨਹੀਂ ਸੀ। ਉਹ ਕਹਿੰਦੀ ਸੀ ਕਿ ਇਹ ਇਹਦੇ ਤੇ ਇੰਨਾ ਮਰਦਾ, ਵਿਆਹ ਤੋਂ ਬਾਅਦ ਵੀ ਇਹਦੀਆਂ ਹੀ ਸਾਰੀਆਂ ਗੱਲਾਂ ਮੰਨੂਗਾ, ਮੇਰਾ ਬੁਢਾਪਾ ਖਰਾਬ ਕਰਕੇ ਰੱਖ ਦੇਊਗਾ। ਮੇਰੀ ਮਾਂ ਨੂੰ ਬਹੁਤ ਜ਼ਿਆਦਾ ਫਿਕਰ ਸੀ। ਹਾਲਾਂਕਿ ਵੱਟੇ ਸੱਟੇ ਦਾ ਕੋਈ ਖਾਸ ਰਿਵਾਜ ਨਹੀਂ ਸੀ। ਜਿੱਥੇ ਸਾਡੇ ਰਿਸ਼ਤਾ ਹੁੰਦਾ ਉੱਥੇ ਵੀ ਕਰ ਦਿੰਦੇ ਸੀ, ਪਰ ਜੇ ਨਹੀਂ ਹੁੰਦਾ ਤਾਂ ਜ਼ਰੂਰੀ ਨਹੀਂ ਸੀ ਕਿ ਵੱਟਾ ਸੱਟਾ ਹੀ ਕਰਨਾ। ਮੈਂ ਕਿਹਾ, ਤੁਹਾਨੂੰ ਪਰੇਸ਼ਾਨ ਹੋਣ ਦੀ ਕੋਈ ਲੋੜ ਨਹੀਂ, ਤੁਹਾਨੂੰ ਪਤਾ ਨਾ ਜੋ ਵੀ ਮਨਰਾਜ ਵੀਰੇ ਦੇ ਦਿਲ ਵਿੱਚ ਆ ਜਾਂਦਾ ਉਹ ਉਹੀ ਕਰਦਾ। ਉਹ ਉਸੇ ਕੁੜੀ ਨਾਲ ਹੀ ਵਿਆਹ ਕਰਵਾਉਣਾ ਕਰਵਾਊਗਾ ਤੇ ਚੰਗਾ ਕਿ ਮਾਂ ਤੂੰ ਖੁਸ਼ ਹੋ ਕੇ ਉਹਦੇ ਨਾਲ ਹੀ ਉਹਦਾ ਵਿਆਹ ਕਰ ਦੇ। ਇੱਦਾਂ ਕਿਵੇਂ ਕਰ ਦੇਵਾਂ? ਮੈਂ ਵੀ ਕੋਈ ਆਪਣੀ ਗੱਲ ਜ਼ਰੂਰ ਮਨਵਾਉਂਗੀ। ਇਹ ਕਹਿ ਕੇ ਮਾਂ ਭਾਬੀ ਦੇ ਘਰ ਚਲੀ ਗਈ। ਜਦੋਂ ਵਾਪਸ ਆਈ ਤਾਂ ਉਹ ਬਹੁਤ ਹੀ ਜ਼ਿਆਦਾ ਖੁਸ਼ ਸੀ। ਕਹਿਣ ਲੱਗੀ, ਇੱਦਾਂ ਦੀ ਸ਼ਰਤ ਰੱਖ ਕੇ ਆਈ ਹਾਂ ਕਿ ਉਹਨਾਂ ਦੇ ਵੀ ਹੋਸ਼ ਟਿਕਾਣੇ ਆ ਜਾਊਗੀ। ਮੈਂ ਕਿਹਾ, ਮਾਂ ਕਿਹੋ ਜਿਹੀ ਸ਼ਰਤ ਰੱਖ ਕੇ ਆਈ ਆ? ਉਹ ਕਹਿਣ ਲੱਗੀ ਕਿ ਮਨਰਾਜ ਦਾ ਰਿਸ਼ਤਾ ਪ੍ਰੀਤ ਦੇ ਨਾਲ ਤਾਂ ਹੀ ਹੋ ਸਕਦਾ ਜੇ ਮੇਰੀ ਧੀ ਇੰਦੂ ਦਾ ਵਿਆਹ ਉਹ ਆਪਣੇ ਮੁੰਡੇ ਨਾਲ ਕਰਨਗੇ। ਤਾਂ ਮੈਂ ਕਿਹਾ, ਮਾਂ ਮਨਰਾਜ ਦੇ ਮਾਮਲੇ ਵਿੱਚ ਤੂੰ ਮੈਨੂੰ ਕਿਉਂ ਘੜੀਸ ਰਹੀ ਆ? ਉਹ ਕਹਿਣ ਲੱਗ ਪਈ ਤੇ ਹੱਸਣ ਲੱਗੀ ਕਿ ਮੈਨੂੰ ਪਤਾ ਕਿ ਇਹ ਸ਼ਰਤ ਉਹ ਕਿਸੇ ਕੀਮਤ ਤੇ ਨਹੀਂ ਮੰਨਣਗੇ, ਕਿਉਂਕਿ ਉਹਨਾਂ ਦਾ ਮੁੰਡਾ ਤਾਂ ਹਜੇ ਪੰਦਰਾਂ ਕੁ ਸਾਲਾਂ ਦਾ ਹੀ ਆ, ਕਦੇ ਵੀ ਉਹਦਾ ਵਿਆਹ ਨਹੀਂ ਕਰਨਗੇ। ਇਸ ਲਈ ਕੁੜੀ ਵਾਲੇ ਹੀ ਮਨਾ ਕਰ ਦੇਣਗੇ ਤੇ ਉਹਨਾਂ ਵੱਲੋਂ ਹੀ ਮਨਾ ਹੋਵੇਗਾ। ਮਨਰਾਜ ਵੀ ਆਰਾਮ ਨਾਲ ਬੈਠ ਜਾਊਗਾ, ਮੈਂ ਵੀ ਉਹਦੀ ਨਜ਼ਰ ਵਿੱਚ ਮਾੜੀ ਨਹੀਂ ਬਣੂੰਗੀ। ਮੈਂ ਆਪਣੀ ਮਾਂ ਦਾ ਮੂੰਹ ਹੀ ਦੇਖਦੀ ਰਹਿ ਗਈ। ਮੈਂ ਸੋਚਿਆ ਕਿ ਮਾਂ ਜੋ ਤੂੰ ਕਹਿ ਰਹੀ ਆ ਉਹ ਬਿਲਕੁਲ ਵੀ ਠੀਕ ਨਹੀਂ ਕਰ ਰਹੀ। ਜੇ ਵੀਰੇ ਨੂੰ ਕੁੜੀ ਪਸੰਦ ਆ ਤੇ ਕੀ ਪ੍ਰੋਬਲਮ ਆ, ਉਹਦੇ ਨਾਲ ਵਿਆਹ ਹੋ ਜਾਵੇ। ਪਰ ਸਾਡੇ ਮਾਵਾਂ ਜ਼ਿਆਦਾਤਰ ਆਪਣੇ ਮਨਪਸੰਦ ਦੇ ਰਿਸ਼ਤੇ ਤੇ ਖੁਸ਼ ਨਹੀਂ ਹੁੰਦੀਆਂ ਸੀ। ਉਹਨਾਂ ਨੂੰ ਲੱਗਦਾ ਕਿ ਮੁੰਡਾ ਜਿਹਨੂੰ ਪਿਆਰ ਕਰਦਾ ਬਸ ਉਹਦੀ ਹੀ ਗੱਲ ਮੰਨੂਗਾ, ਆਪਣੀ ਮਾਂ ਨੂੰ ਨਹੀਂ ਪੁੱਛੂਗਾ। ਮੈਂ ਆਪਣੇ ਕਮਰੇ ਵਿੱਚ ਚਲੀ ਗਈ। ਹੋਸ਼ ਤਾਂ ਮੇਰੇ ਉਦੋਂ ਉੱਡੇ ਜਦੋਂ ਦੂਜੇ ਪਾਸੇ ਰਜਾਮੰਦੀ ਦਾ ਫੋਨ ਆ ਗਿਆ ਸੀ। ਮੇਰੀ ਮਾਂ ਵੀ ਹੈਰਾਨ ਹੋ ਕੇ ਦੇਖ ਰਹੀ ਸੀ। ਉਹਨਾਂ ਨੇ ਕਿਹਾ ਸੀ ਕਿ ਸਾਨੂੰ ਕੋਈ ਇਤਰਾਜ਼ ਨਹੀਂ। ਮੈਂ ਸੁਣ ਕੇ ਆਪਣੀ ਮਾਂ ਨੂੰ ਹੈਰਾਨੀ ਨਾਲ ਦੇਖਣ ਲੱਗੀ। ਮੈਂ ਕਿਹਾ, ਮਾਂ ਉਹਨਾਂ ਦਾ ਦਿਮਾਗ ਖਰਾਬ ਹੋ ਗਿਆ ਵਾ, ਉਹ ਕਿੱਦਾਂ ਆਪਣੇ ਛੋਟੇ ਜਿਹੇ ਮੁੰਡੇ ਦਾ ਵਿਆਹ ਮੇਰੇ ਨਾਲ ਕਰ ਸਕਦੇ ਆ? ਮੇਰੀ ਉਮਰ ਪੱਚੀ ਕੁ ਸਾਲ ਦੀ ਆ ਤੇ ਉਹ ਮੁੰਡਾ ਸਿਰਫ ਪੰਦਰਾਂ ਸਾਲ ਦਾ, ਸਾਡੇ ਵਿੱਚ ਦਸ ਸਾਲ ਦਾ ਫਰਕ ਸੀ। ਮਨਰਾਜ ਤਾਂ ਐਵੇਂ ਖੁਸ਼ ਸੀ ਜਿੱਦਾਂ ਉਹਨੂੰ ਪਤਾ ਨਹੀਂ ਕੋਈ ਖਜ਼ਾਨਾ ਮਿਲ ਗਿਆ ਹੋਵੇ।
ਕਹਿਣ ਲੱਗਾ ਕਿ ਚਲੋ ਰਿਸ਼ਤਾ ਪੱਕਾ ਹੋ ਗਿਆ, ਮੇਰੀ ਘਰਵਾਲੀ ਆਊਗੀ ਤੇ ਇੰਦੂ ਆਪਣੇ ਘਰ ਚਲੀ ਜਾਊਗੀ। ਮੈਂ ਕਿਹਾ, ਵੀਰੇ ਤੇਰਾ ਦਿਮਾਗ ਤਾਂ ਠੀਕ ਆ, ਉਹ ਮੁੰਡਾ ਮੇਰੇ ਤੋਂ ਛੋਟਾ, ਮੈਂ ਉਹਦੇ ਨਾਲ ਵਿਆਹ ਬਿਲਕੁਲ ਨਹੀਂ ਕਰਵਾਉਂਗੀ। ਮੇਰੀ ਗੱਲ ਸੁਣ ਕੇ ਮਨਰਾਜ ਗੁੱਸੇ ਵਿੱਚ ਆ ਗਿਆ ਤੇ ਕਹਿਣ ਲੱਗਾ, ਖਬਰਦਾਰ ਇੰਦੂ, ਜੇ ਤੂੰ ਇਹ ਕੋਈ ਵੀ ਇਸ ਤਰ੍ਹਾਂ ਦੀ ਗੱਲ ਕੀਤੀ ਤਾਂ। ਜੇ ਉਮਰ ਵਿੱਚ ਛੋਟਾ ਤਾਂ ਏਦਾਂ ਕਿਹੜਾ ਪਹਿਲੀ ਵਾਰ ਹੋਣ ਲੱਗਾ, ਸਾਡੇ ਪਿੰਡ ਵਿੱਚ ਏਦਾਂ ਕਈ ਕੁੜੀਆਂ ਨਾਲ ਹੋਇਆ, ਉਹ ਆਪਣੇ ਤੋਂ ਘੱਟ ਉਮਰ ਦੇ ਮੁੰਡਿਆਂ ਨਾਲ ਵਿਆਹ ਕਰਵਾਈ ਜਾ ਰਹੀਆਂ ਤੇ ਖੁਸ਼ ਵੀ ਆ। ਮਨਰਾਜ ਵੀਰੇ ਨੂੰ ਤਾਂ ਬਸ ਆਪਣੀ ਹੀ ਖੁਸ਼ੀ ਨਜ਼ਰ ਆ ਰਹੀ ਸੀ। ਮੈਂ ਫਟਾਫਟ ਖਟੀ ਖੜੀ ਹੋ ਗਈ। ਮੈਂ ਕਿਹਾ, ਮਾਂ, ਮਨਰਾਜ ਵੀਰੇ ਦਾ ਰਿਸ਼ਤਾ ਤੁਸੀਂ ਕਰਨਾ ਤੇ ਕਰੋ, ਮੈਨੂੰ ਇਹ ਰਿਸ਼ਤਾ ਬਿਲਕੁਲ ਵੀ ਮਨਜ਼ੂਰ ਨਹੀਂ। ਮੈਂ ਏਦਾਂ ਦਾ ਕੋਈ ਵਿਆਹ ਨਹੀਂ ਕਰਵਾਉਂਗੀ ਜੋ ਮੈਨੂੰ ਪਸੰਦ ਨਾ ਹੋਵੇ। ਮੇਰਾ ਭਰਾ ਵੀ ਗੁੱਸੇ ਨਾਲ ਖੜਾ ਹੋ ਗਿਆ। ਉਹਦੇ ਹੱਥ ਵਿੱਚ ਪਾਣੀ ਦਾ ਗਲਾਸ ਸੀ ਤੇ ਉਸ ਨੇ ਭੁੰਜੇ ਸੁੱਟ ਦਿੱਤਾ ਤੇ ਕਹਿਣ ਲੱਗਾ, ਮਾਂ ਇਹਨੂੰ ਸਮਝਾ ਦਿਓ, ਜੇ ਇਹਨੇ ਕੋਈ ਵੀ ਰੁਕਾਵਟ ਪਾਉਣ ਦੀ ਕੋਸ਼ਿਸ਼ ਕੀਤੀ ਤਾਂ ਮੈਂ ਆਪਣੀ ਜਾਨ ਦੇ ਦੇਊਂਗਾ। ਇਹ ਸੁਣ ਕੇ ਮੇਰੀ ਮਾਂ ਵੀ ਰੋਣ ਲੱਗ ਪਈ। ਉਹ ਮੇਰੇ ਅੱਗੇ ਹੱਥ ਜੋੜਨ ਲੱਗੀ, ਏਦਾਂ ਦਾ ਕੁਝ ਨਾ ਕਰ, ਮੈਂ ਇੰਦੂ ਨੂੰ ਸਮਝਾ ਦੇਊਂਗੀ। ਮੈਨੂੰ ਤਾਂ ਏਦਾਂ ਲੱਗਦਾ ਸੀ ਜਿਵੇਂ ਮੇਰੇ ਸਰੀਰ ਵਿੱਚ ਜਾਨ ਹੀ ਨਹੀਂ ਸੀ। ਜਿੰਨਾ ਉਹ ਗੁੱਸੇ ਵਿੱਚ ਸੀ, ਉਹ ਕੁਝ ਵੀ ਕਰ ਸਕਦਾ ਸੀ। ਸਾਰੀ ਜ਼ਿੰਦਗੀ ਦਾ ਇਲਜ਼ਾਮ ਮੇਰੇ ਤੇ ਆ ਜਾਣਾ ਸੀ ਕਿ ਮੈਂ ਵੀਰੇ ਦੀ ਜਾਨ ਲਈ ਆ। ਮਾਂ ਮੈਨੂੰ ਕਹਿਣ ਲੱਗੀ ਕਿ ਦੇਖ, ਤੈਨੂੰ ਆਪਣੇ ਮਰੇ ਹੋਏ ਪਿਓ ਦਾ ਵਾਸਤਾ, ਚੁੱਪ ਕਰਕੇ ਵਿਆਹ ਕਰਵਾ ਲੈ। ਮੈਂ ਕਿਹਾ, ਮਾਂ ਤੂੰ ਇਹ ਸ਼ਰਤ ਰੱਖੀ ਸੀ, ਤੂੰ ਕਿਉਂ ਏਦਾਂ ਕੀਤਾ, ਮੇਰੀ ਜ਼ਿੰਦਗੀ ਬਰਬਾਦ ਕਰ ਦਿੱਤੀ। ਉਹ ਛੋਟਾ ਜਿਹਾ ਬੱਚਾ ਭਲਾ ਮੇਰੇ ਨਾਲ ਜ਼ਿੰਦਗੀ ਕਿਵੇਂ ਗੁਜ਼ਾਰੂਗਾ? ਮੈਨੂੰ ਸੋਚਣ ਤੇ ਵੀ ਅਜੀਬ ਲੱਗ ਰਿਹਾ। ਉਹ ਕਹਿਣ ਲੱਗੀ, ਤੂੰ ਫਿਕਰ ਨਾ ਕਰ, ਇੰਨਾ ਵੀ ਛੋਟਾ ਨਹੀਂ। ਇਹ ਕਹਿੰਦੇ ਹੋਏ ਮਾਂ ਨੇ ਨਜ਼ਰਾਂ ਝੁਕਾ ਲਈਆਂ ਸੀ। ਤੇ ਇੱਕ ਦਿਨ ਆ ਕੇ ਭਾਬੀ ਦੇ ਘਰ ਦੇ ਮੇਰੇ ਸਿਰ ਤੇ ਲਾਲ ਚੁੰਨੀ ਰੱਖ ਗਏ ਤੇ ਰਿਸ਼ਤਾ ਪੱਕਾ ਕਰ ਗਏ। ਪਰ ਮੈਂ ਬਿਲਕੁਲ ਵੀ ਖੁਸ਼ ਨਹੀਂ ਸੀ। ਮੇਰੇ ਮੱਥੇ ਤੇ ਵਲ ਸੀ। ਸ਼ਾਇਦ ਉਹਨੂੰ ਵੀ ਮੇਰੀ ਭਾਬੀ ਨੇ ਹੀ ਮਜਬੂਰ ਕੀਤਾ ਸੀ, ਕਿਉਂਕਿ ਮਨਰਾਜ ਤੇ ਭਾਬੀ ਇੱਕ ਦੂਜੇ ਨਾਲ ਵਿਆਹ ਕਰਾਉਣ ਲਈ ਪਿਆਰ ਵਿੱਚ ਇੰਨੇ ਅੰਨ੍ਹੇ ਹੋ ਗਏ ਸੀ, ਉਹਨਾਂ ਨੂੰ ਕੁਝ ਵੀ ਨਜ਼ਰ ਨਹੀਂ ਸੀ ਆ ਰਿਹਾ। ਮੇਰਾ ਤੇ ਵੀਰੇ ਦਾ ਇੱਕੋ ਦਿਨ ਹੀ ਵਿਆਹ ਹੋ ਗਿਆ। ਮੇਰੀ ਕੋਈ ਵੀ ਖੁਆਇਸ਼ ਨਹੀਂ ਸੀ ਕਿ ਮੇਰਾ ਘਰ ਵਾਲਾ ਕਿਹੋ ਜਿਹਾ, ਮੇਰੇ ਦਿਲ ਵਿੱਚ ਇਹੋ ਜਿਹੇ ਕੋਈ ਜਜ਼ਬਾਤ ਨਹੀਂ ਸੀ। ਪਰ ਜਦੋਂ ਵਿਆਹ ਤੋਂ ਬਾਅਦ ਮੇਰਾ ਭਰਾ ਤੇ ਉਹਦਾ ਸਾਲਾ ਛੋਟੇ ਜਿਹੇ ਬਣੇ ਹੋਏ ਸਟੇਜ ਤੇ ਆਏ ਤੇ ਮੇਰਾ ਭਰਾ ਬੜੀ ਖੁਸ਼ੀ ਦੇ ਨਾਲ ਉਹਦੇ ਨਾਲ ਜਾ ਕੇ ਬੈਠ ਗਿਆ। ਉਦੋਂ ਮੈਂ ਮਾੜਾ ਜਿਹਾ ਉਸ ਮੁੰਡੇ ਨੂੰ ਦੇਖਿਆ ਸੀ ਤੇ ਉਸ ਮੁੰਡੇ ਨੂੰ ਦੇਖਦੇ ਹੀ ਮੈਂ ਅੱਖਾਂ ਝਪਕਣੀਆਂ ਭੁੱਲ ਗਈ ਸੀ। ਉਹਦੇ ਚਿਹਰੇ ਤੇ ਨੀਲ ਦੇ ਨਿਸ਼ਾਨ ਸੀ। ਬੜੇ ਗੁੱਸੇ ਤੇ ਨਫ਼ਰਤ ਨਾਲ ਮੈਨੂੰ ਦੇਖ ਰਿਹਾ ਸੀ। ਮੇਰਾ ਦਿਲ ਧੜਕਣ ਲੱਗ ਪਿਆ ਸੀ ਕਿ ਉਸ ਬੱਚੇ ਨੂੰ ਵਿਆਹ ਦੇ ਲਈ ਕਿਉਂ ਮਜਬੂਰ ਕੀਤਾ।
ਜਾਂ ਉਸਦੇ ਸਾਰੀਆਂ ਖੁਆਇਸ਼ਾਂ ਮਾਰੀਆਂ ਸੀ। ਹਮਦਰਦੀ ਦੇ ਜਜ਼ਬਾਤ ਆ ਸਕਦੇ ਸੀ ਉਸ ਵਕਤ ਜਦੋਂ ਮੈਂ ਸਹੁਰੇ ਘਰ ਗਈ। ਮੇਰੀ ਸੱਸ ਹੱਥ ਜੋੜ ਕੇ ਫਟਾਫਟ ਆਪਣੇ ਕਮਰੇ ਵਿੱਚ ਚਲੀ ਗਈ। ਮੇਰਾ ਘਰ ਵਾਲਾ ਵੀ ਆਪਣੀ ਮਾਂ ਦੇ ਕਮਰੇ ਵਿੱਚ ਚਲਾ ਗਿਆ ਸੀ। ਮੇਰਾ ਸਹੁਰਾ ਹੀ ਬਸ ਲਾਗੇ ਖੜ੍ਹਾ ਸੀ। ਮੈਂ ਵੀ ਇਕੱਲੀ ਖੜ੍ਹੀ ਹੀ ਸੋਚ ਰਹੀ ਸੀ ਕਿ ਪਤਾ ਨਹੀਂ ਮੇਰਾ ਕਮਰਾ ਕਿਹੜਾ ਤੇ ਮੈਨੂੰ ਕਿੱਥੇ ਜਾਣਾ ਚਾਹੀਦਾ। ਮੇਰਾ ਸਹੁਰਾ ਕਹਿਣ ਲੱਗਾ ਕਿ ਤੇਰੀ ਮਾਂ ਨੇ ਬੜੀ ਅਜੀਬ ਜਿਹੀ ਸ਼ਰਤ ਰੱਖੀ ਸੀ ਵਿਆਹ ਲਈ। ਸਾਡੇ ਘਰ ਵਿੱਚ ਇਸ ਸ਼ਰਤ ਦੇ ਲਈ ਕੋਈ ਵੀ ਤਿਆਰ ਨਹੀਂ ਸੀ, ਪਰ ਆਪਣੀ ਧੀ ਦੀ ਜਿੱਦ ਦਾ ਕਰਕੇ ਇਹ ਸਭ ਕੁਝ ਸਾਨੂੰ ਕਰਨਾ ਪਿਆ। ਮੈਨੂੰ ਇੱਕ ਕਮਰੇ ਵੱਲ ਇਸ਼ਾਰਾ ਕੀਤਾ ਤੇ ਕਹਿਣ ਲੱਗਾ, ਇਹ ਤੇਰਾ ਕਮਰਾ, ਤੂੰ ਉੱਥੇ ਚਲੀ ਜਾ, ਮੈਂ ਹੁਣ ਹੁਣੇ ਹੀ ਵਿਨੋਦ ਨੂੰ ਭੇਜਦਾ। ਮੇਰਾ ਸਹੁਰਾ ਵੀ ਉੱਥੇ ਚਲਾ ਗਿਆ ਜਿੱਥੇ ਮੇਰੀ ਸੱਸ ਤੇ ਮੇਰਾ ਘਰ ਵਾਲਾ ਗਏ ਸੀ। ਮੈਂ ਹੌਲੀ-ਹੌਲੀ ਆਪਣੇ ਕਮਰੇ ਵਿੱਚ ਆ ਗਈ ਸੀ। ਬਿਲਕੁਲ ਸਿੰਪਲ ਜਿਹਾ ਕਮਰਾ ਸੀ। ਮੇਰੀ ਮਾਂ ਦਾ ਦਾਜ ਦਿੱਤਾ ਹੋਇਆ ਉੱਥੇ ਪਿਆ ਸੀ। ਹੋਰ ਕੋਈ ਵੀ ਸਜਾਵਟ ਨਹੀਂ ਸੀ ਜਿੱਦਾਂ ਵਹੁਟੀ ਦੇ ਕਮਰੇ ਵਿੱਚ ਸਜਾਵਟ ਹੁੰਦੀ ਆ। ਜਿੱਦਾਂ ਮੇਰੇ ਭਰਾ ਨੇ ਆਪਣੇ ਕਮਰੇ ਨੂੰ ਫੁੱਲਾਂ ਨਾਲ ਸਜਾਇਆ ਹੋਇਆ ਸੀ। ਮੇਰੇ ਲਈ ਤਾਂ ਇਹ ਪਹਿਲੀ ਰਾਤ ਖੁਸ਼ੀਆਂ ਵਾਲੀ ਸੀ, ਪਰ ਮੇਰੇ ਲਈ ਤਾਂ ਇਹ ਰਾਤ ਬੜੀ ਅਜੀਬ ਸੀ। ਨਾ ਹੀ ਮੇਰੇ ਦਿਲ ਵਿੱਚ ਖੁਸ਼ੀਆਂ ਦੀ ਕੋਈ ਉਮੀਦ ਸੀ ਤੇ ਨਾ ਹੀ ਕੋਈ ਸੁਪਨੇ ਸੀ, ਨਾ ਹੀ ਮੈਂ ਕੋਈ ਇੱਦਾਂ ਦੇ ਖਿਆਲ ਲਿਆਂਦੇ ਸੀ। ਜਿੱਦਾਂ ਇਹ ਜ਼ਬਰਦਸਤੀ ਦਾ ਰਿਸ਼ਤਾ ਉਹਦੇ ਨਾਲ ਹੋਇਆ ਸੀ, ਇੱਦਾਂ ਹੀ ਮੇਰੇ ਨਾਲ ਹੋਇਆ ਸੀ। ਕੁਝ ਦੇਰ ਬਾਅਦ ਉਹ ਮੁੰਡਾ ਬੜੀ ਜ਼ੋਰ ਨਾਲ ਦਰਵਾਜ਼ਾ ਲਗਾਉਂਦਾ ਹੋਇਆ ਅੰਦਰ ਆ ਗਿਆ। ਮੈਂ ਚੁੱਪ ਕਰਕੇ ਉਹਦੇ ਵੱਲ ਦੇਖਣ ਲੱਗ ਪਈ। ਕਹਿਣ ਲੱਗਾ, ਮੈਂ ਤੇਰਾ ਕੋਈ ਘਰ ਵਾਲਾ ਨਹੀਂ ਆ, ਮੇਰੇ ਕੋਲ ਆਉਣ ਦੀ ਕੋਸ਼ਿਸ਼ ਨਾ ਕਰੀਂ। ਇਹ ਕਹਿ ਕੇ ਉਹ ਬਾਥਰੂਮ ਵਿੱਚ ਚਲਾ ਗਿਆ। ਕੁਝ ਦੇਰ ਬਾਅਦ ਮੂੰਹ ਧੋ ਕੇ ਆਇਆ। ਸ਼ਾਇਦ ਆਪਣੀ ਮਾਂ ਦੇ ਕੋਲ ਬੈਠਾ ਰੋ ਰਿਹਾ ਸੀ, ਇਸ ਲਈ ਉਹਦੀਆਂ ਅੱਖਾਂ ਸੁੱਜੀਆਂ ਹੋਈਆਂ ਸੀ। ਆਉਂਦੇ ਹੀ ਉਹਨੇ ਸਰ੍ਹਾਣਾ ਸਰ੍ਹਾਣਾ ਚੁੱਕਿਆ ਤੇ ਨੀਚੇ ਸੁੱਟ ਕੇ ਕਹਿਣ ਲੱਗਾ ਕਿ ਤੂੰ ਜ਼ਮੀਨ ਤੇ ਸੌਂਏਗੀ ਤੇ ਮੈਂ ਬੈੱਡ ਤੇ ਸੌਂਗਾ। ਮੈਂ ਚੁੱਪ ਕਰਕੇ ਜ਼ਮੀਨ ਤੇ ਹੀ ਲੰਮੇ ਪੈ ਗਈ। ਮੈਂ ਕੱਪੜੇ ਪਹਿਲਾਂ ਹੀ ਬਦਲ ਲਏ ਸੀ। ਮੇਰੇ ਲਈ ਇਹ ਰਿਸ਼ਤਾ ਸਮਝੌਤੇ ਦਾ ਸੀ। ਸਵੇਰੇ ਛੇ ਵਜੇ ਹੀ ਮੇਰੀ ਸੱਸ ਨੇ ਮੇਰੇ ਕਮਰੇ ਦਾ ਦਰਵਾਜ਼ਾ ਖੜਕਾਇਆ, ਕਹਿਣ ਲੱਗੀ ਕਿ ਬਾਹਰ ਆ ਕੇ ਰੋਟੀ ਬਣਾ। ਮੇਰੇ ਤੋਂ ਇਹ ਉਮੀਦ ਨਾ ਰੱਖੀਂ ਕਿ ਮੈਂ ਤੇਰੇ ਨਖਰੇ ਚੱਕੂੰਗੀ। ਆਪਣੀ ਉਮਰ ਦੇਖ, ਮੇਰੇ ਮੁੰਡੇ ਦੀ ਉਮਰ ਦੇਖ। ਜਿੱਦਾਂ ਤੇਰੀ ਮਾਂ ਨੂੰ ਤੇਰੇ ਲਈ ਕੋਈ ਰਿਸ਼ਤਾ ਨਹੀਂ ਮਿਲ ਰਿਹਾ ਸੀ, ਮੇਰੇ ਮੁੰਡੇ ਦੀ ਜ਼ਿੰਦਗੀ ਬਰਬਾਦ ਕਰਕੇ ਰੱਖ ਦਿੱਤੀ। ਮੈਂ ਕੋਈ ਜਵਾਬ ਨਹੀਂ ਦਿੱਤਾ, ਚੁੱਪ ਕਰਕੇ ਉੱਠ ਕੇ ਰੋਟੀ ਬਣਾਉਣ ਲੱਗ ਪਈ। ਹੌਲੀ ਹੌਲੀ ਮੇਰੀ ਸੱਸ ਨੇ ਘਰ ਦੀ ਸਾਰੀ ਜ਼ਿੰਮੇਵਾਰੀ ਮੇਰੇ ਸਿਰ ਤੇ ਹੀ ਪਾ ਦਿੱਤੀ ਸੀ। ਮੇਰਾ ਘਰ ਵਾਲਾ ਘੱਟ ਉਮਰ ਦਾ ਸੀ, ਘਰੇ ਨਹੀਂ ਟਿਕਦਾ ਸੀ, ਸਾਰਾ ਦਿਨ ਅਵਾਰਾ ਮੁੰਡਿਆਂ ਦੇ ਨਾਲ ਹੀ ਖੇਡਦਾ ਰਹਿੰਦਾ ਸੀ। ਮੇਰੇ ਸਹੁਰੇ ਦੀ ਆਪਣੀ ਜ਼ਮੀਨ ਸੀ, ਇਸ ਲਈ ਜੋ ਵੀ ਫਸਲ ਹੁੰਦੀ ਸੀ ਘਰ ਵਿੱਚ ਪੈਸੇ ਆ ਜਾਂਦੇ ਸੀ। ਵਧੀਆ ਖਾਨਦਾਨ ਸੀ, ਕਿਸੇ ਕਿਸਮ ਦੀ ਤੰਗੀ ਨਹੀਂ ਸੀ। ਨਾ ਤਾਂ ਮਨੋਦ ਪੜ੍ਹਦਾ ਸੀ ਤੇ ਨਾ ਹੀ ਆਪਣੇ ਪਿਓ ਨਾਲ ਕੰਮ ਤੇ ਜਾਂਦਾ ਸੀ। ਇਕੱਲਾ ਹੀ ਭਰਾ ਸੀ, ਦੋ ਭੈਣਾਂ ਭਾਬੀ ਤੋਂ ਵੱਡੀਆਂ ਸੀ।
ਤੇ ਵਿਆਹੀਆਂ ਹੋਈਆਂ ਸੀ। ਮੇਰੀ ਭਾਬੀ ਵੀ ਸਾਡੇ ਘਰ ਬਹੁਤ ਜ਼ਿਆਦਾ ਖੁਸ਼ ਸੀ। ਬਸ ਮੈਂ ਹੀ ਸੀ ਜਿਹੜੀ ਖੁਸ਼ਹਾਲ ਜ਼ਿੰਦਗੀ ਨੂੰ ਤਰਸਣ ਲੱਗ ਪਈ ਸੀ। ਇਹ ਇੰਨੀ ਘੱਟ ਉਮਰ ਦਾ ਮੁੰਡਾ ਭਲਾ ਮੇਰੇ ਜਜ਼ਬਾਤਾਂ ਨੂੰ ਕੀ ਸਮਝਦਾ ਸੀ। ਜਦ ਵੀ ਭਾਬੀ ਸਾਡੇ ਘਰ ਆਉਂਦੀ, ਉਹਦੇ ਚਿਹਰੇ ਦੀ ਰੌਣਕ ਤੇ ਖੁਸ਼ੀ ਦੇਖ ਕੇ ਮੈਂ ਬਹੁਤ ਦੁਖੀ ਹੋ ਜਾਂਦੀ ਸੀ। ਮੈਂ ਵੀ ਇੱਦਾਂ ਦੀ ਜ਼ਿੰਦਗੀ ਚਾਹੁੰਦੀ ਸੀ ਜਿੱਦਾਂ ਦੀ ਮੇਰੀ ਭਾਬੀ ਗੁਜ਼ਾਰ ਰਹੀ ਸੀ। ਮੈਂ ਪਰ ਮੈਂ ਆਪਣੀ ਖੁਆਇਸ਼ ਕਿੱਦਾਂ ਪੂਰੀ ਕਰ ਸਕਦੀ ਸੀ? ਇੱਕ ਸਾਲ ਵੀ ਨਹੀਂ ਹੋਇਆ ਸੀ ਕਿ ਮੇਰੀ ਭਾਬੀ ਪ੍ਰੈਗਨੈਂਟ ਹੋ ਗਈ ਸੀ ਤੇ ਸ਼ੁਰੂ ਦੇ ਦਿਨਾਂ ਵਿੱਚ ਪੇਕੇ ਰਹਿਣ ਲਈ ਆ ਗਈ। ਉਹਨਾਂ ਉਹਨੂੰ ਪਤਾ ਸੀ ਕਿ ਉਹਦਾ ਭਰਾ ਮੇਰੇ ਨਾਲ ਨਹੀਂ ਰਹਿੰਦਾ ਤੇ ਮੈਂ ਇਕੱਲੀ ਕਮਰੇ ਵਿੱਚ ਰਹਿੰਦੀ ਹਾਂ। ਉਹ ਬਰਾਂਡੇ ਵਿੱਚ ਮੰਜਾ ਡਾਹ ਕੇ ਸੌਂਦਾ ਤੇ ਮੇਰੇ ਨਾਲ ਗੱਲ ਵੀ ਨਹੀਂ ਕਰਦਾ, ਮੇਰੇ ਤੋਂ ਨਫ਼ਰਤ ਕਰਦਾ, ਮੈਨੂੰ ਮਿਹਣੇ ਵੀ ਦਿੰਦਾ। ਇਸ ਲਈ ਜਾਣ ਬੁੱਝ ਕੇ ਕਹਿਣ ਲੱਗੀ ਕਿ ਮੈਂ ਇੱਥੇ ਆਉਣਾ ਨਹੀਂ ਚਾਹੁੰਦੀ ਸੀ, ਪਰ ਮਨਰਾਜ ਮੇਰੀ ਜਾਨ ਨਹੀਂ ਛੱਡਦਾ ਸੀ। ਇਸ ਲਈ ਉਹਨੂੰ ਇੰਨਾ ਵੀ ਨਹੀਂ ਪਤਾ ਸੀ ਕਿ ਮੈਂ ਪ੍ਰੈਗਨੈਂਟ ਆ। ਕਹਿੰਦਾ ਕਿ ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦਾ। ਹੱਸ-ਹੱਸ ਕੇ ਮੈਨੂੰ ਦੱਸ ਰਹੀ ਸੀ। ਮੈਂ ਚਾਹ ਚਾਹ ਕੇ ਵੀ ਹਲਕੀ ਜਿਹੀ ਮੁਸਕਰਾਹਟ ਵੀ ਆਪਣੇ ਚਿਹਰੇ ਤੇ ਨਹੀਂ ਲਿਆ ਨਹੀਂ ਲਿਆ ਸਕੀ, ਬਲਕਿ ਉੱਠ ਕੇ ਆਪਣੇ ਕਮਰੇ ਵਿੱਚ ਚਲੀ ਗਈ। ਵਾਰ-ਵਾਰ ਮੈਨੂੰ ਇਹੀ ਤਕਲੀਫ ਹੋ ਰਹੀ ਸੀ ਕਿ ਮੇਰਾ ਕੀ ਕਸੂਰ ਸੀ, ਕਿਉਂ ਮੈਂ ਆਪਣੀ ਘਰ ਵਾਲੇ ਦੇ ਪਿਆਰ ਲਈ ਤੜਫ ਰਹੀ ਹਾਂ। ਰਾਤ ਤੱਕ ਰੋ ਰੋ ਕੇ ਮੇਰਾ ਬੁਰਾ ਹਾਲ ਹੋ ਗਿਆ ਸੀ। ਮੈਂ ਸੋਚ ਲਿਆ ਸੀ ਕਿ ਮੈਂ ਆਪਣਾ ਹੱਕ ਮੰਗੂੰਗੀ। ਮੈਂ ਆਪਣੇ ਹੰਝੂ ਸਾਫ਼ ਕੀਤੇ ਤੇ ਕਮਰੇ ਵਿੱਚੋਂ ਬਾਹਰ ਆ ਗਈ। ਉਹ ਬੇਖਬਰ ਹੋ ਕੇ ਸੌਂ ਰਿਹਾ ਸੀ। ਉਹਦੇ ਕੋਲ ਆ ਕੇ ਉਹਨੂੰ ਮੈਂ ਹਿਲਾਇਆ। ਵਿਨੋਦ ਅੱਖਾਂ ਖੋਲ੍ਹ ਕੇ ਵੇਖਣ ਲੱਗਾ, ਕਹਿਣ ਲੱਗਾ, ਕੀ ਪ੍ਰੋਬਲਮ ਆ, ਕਿਉਂ ਮੈਨੂੰ ਜਗਾ ਰਹੀ ਆ, ਮੈਨੂੰ ਸੌਂ ਲੈਣ ਦੇ। ਮੈਂ ਕਿਹਾ, ਕਮਰੇ ਵਿੱਚ ਆ ਕੇ ਸੌਂ ਜਾ। ਮੇਰਾ ਇੰਨਾ ਹੀ ਕਹਿਣਾ ਸੀ ਕਿ ਉਹਦੀਆਂ ਪੂਰੀਆਂ ਅੱਖਾਂ ਖੁੱਲ੍ਹ ਗਈਆਂ, ਹੈਰਾਨੀ ਨਾਲ ਮੈਨੂੰ ਦੇਖਣ ਲੱਗ ਪਿਆ। ਫਿਰ ਘਬਰਾ ਕੇ ਕਹਿਣ ਲੱਗਾ, ਮੈਂ ਕਿਉਂ ਕਮਰੇ ਵਿੱਚ ਆਵਾਂ, ਮੈਂ ਨਹੀਂ ਆਊਂਗਾ। ਮੈਂ ਕਿਹਾ, ਮੈਨੂੰ ਡਰ ਲੱਗ ਰਿਹਾ, ਜੇ ਤੂੰ ਕਮਰੇ ਵਿੱਚ ਨਹੀਂ ਆਊਗਾ ਤੇ ਮੈਂ ਤੇਰੇ ਲਾਗੇ ਹੀ ਮੰਜਾ ਡਾਹ ਕੇ ਪੈ ਜਾਊਂਗੀ। ਮੇਰਾ ਇੰਨਾ ਹੀ ਕਹਿਣਾ ਸੀ ਕਿ ਉੱਠ ਕੇ ਬੈਠ ਗਿਆ। ਕੁਝ ਦੇਰ ਮੈਨੂੰ ਦੇਖਦਾ ਰਿਹਾ, ਫਿਰ ਕਹਿਣ ਲੱਗਿਆ, ਤੈਨੂੰ ਸ਼ਰਮ ਨਹੀਂ ਆਈ, ਤੂੰ ਮੇਰੇ ਸਾਹਮਣੇ ਮੰਜਾ ਡਾਹ ਕੇ ਸੌਵੇਂਗੀ ਤੇ ਸਾਰੇ ਲੋਕੀ ਕਿੰਨੀਆਂ ਗੱਲਾਂ ਕਰਨਗੇ। ਮੈਂ ਕਿਹਾ, ਮੈਂ ਕੁਝ ਨਹੀਂ ਜਾਣਦੀ, ਜਾਂ ਤੂੰ ਕਮਰੇ ਵਿੱਚ ਆ ਜਾ ਜਾਂ ਫਿਰ ਮੈਨੂੰ ਆਪਣੇ ਕੋਲ ਸੌਂ ਲੈਣ ਦੇ। ਮੇਰੀ ਗੱਲ ਸੁਣ ਕੇ ਕਾਫੀ ਉਹ ਘਬਰਾ ਗਿਆ, ਕਹਿਣ ਲੱਗਾ, ਠੀਕ ਆ, ਤੂੰ ਕਮਰੇ ਵਿੱਚ ਵਿੱਚ ਮੈਂ ਆ ਜਾਂਦਾ। ਮੈਂ ਆਪਣੇ ਕਮਰੇ ਵਿੱਚ ਚਲੀ ਗਈ। ਕੁਝ ਦੇਰ ਬਾਅਦ ਉਹ ਮੇਰੇ ਕਮਰੇ ਵਿੱਚ ਆਇਆ, ਪਰ ਦਰਵਾਜ਼ਾ ਪੂਰਾ ਖੁੱਲ੍ਹਾ ਸੀ। ਮੈਂ ਕਿਹਾ, ਦਰਵਾਜ਼ਾ ਬੰਦ ਕਰ। ਉਹਨੇ ਦਰਵਾਜ਼ਾ ਬੰਦ ਕੀਤਾ, ਕਹਿਣ ਲੱਗਾ, ਕੀ ਪ੍ਰੋਬਲਮ ਆ, ਆਪਣੀ ਉਮਰ ਦੇਖ। ਮੈਂ ਕਿਹਾ, ਮੇਰਾ ਕੀ ਕਸੂਰ ਆ, ਜੇ ਤੇਰੇ ਨਾਲ ਧੱਕਾ ਹੋਇਆ ਤੇ ਮੇਰੇ ਨਾਲ ਵੀ ਹੋਇਆ। ਹਰ ਵਕਤ ਮੈਨੂੰ ਮਿਹਣਾ ਦਿੰਦਾ ਰਹਿਣਾ ਕਿ ਮੈਂ ਤੇਰੇ ਵੱਲ ਤੇਰੇ ਵਾ ਨਾਲ ਜ਼ਬਰਦਸਤੀ ਵਿਆਹ ਕਰਵਾਇਆ, ਪਿਆਰ ਤੇਰੀ ਭੈਣ ਨੇ ਕੀਤਾ, ਮੇਰੇ ਭਰਾ ਨੇ, ਸਜ਼ਾ ਤੈਨੂੰ ਮਿਲੀ ਆ ਤੇ ਮੇਰਾ ਕੀ ਕਸੂਰ। ਕੱਲ੍ਹ ਨੂੰ ਜਵਾਨ ਹੋਊਗਾ ਤੇ ਦੂਸਰਾ ਵਿਆਹ ਕਰਵਾ ਲਊਗਾ, ਬਰਬਾਦ ਤਾਂ ਮੈਂ ਹੋ ਗਈ ਆ। ਤੇਰੀ ਭੈਣ ਇੱਥੇ ਆਉਂਦੀ ਆ ਤੇ ਮੈਨੂੰ ਮਿਹਣੇ ਦਿੰਦੀ ਆ।
ਦੱਸ ਮੇਰਾ ਕੀ ਕਸੂਰ ਆ? ਮੇਰੀ ਗੱਲ ਸੁਣ ਕੇ ਉਹਨੇ ਨਜ਼ਰਾਂ ਨੀਵੀਆਂ ਕਰ ਲਈਆਂ। ਕਹਿਣ ਲੱਗਾ, ਜਦੋਂ ਤੱਕ ਮੈਂ ਵੱਡਾ ਨਹੀਂ ਹੋ ਜਾਂਦਾ, ਤੇਰੇ ਲਈ ਕੁਝ ਵੀ ਨਹੀਂ ਕਰ ਸਕਦਾ। ਮੈਂ ਕਿਹਾ, ਤੂੰ ਵੱਡਾ ਹੋ ਕੇ ਕੀ ਕਰੂੰਗਾ? ਸਾਰਾ ਦਿਨ ਅਵਾਰਾਗਰਦੀ ਕਰਦਾ ਰਹਿਣਾ, ਨਾ ਤੂੰ ਆਪਣੇ ਪਿਓ ਦੇ ਨਾਲ ਕੰਮ ਕਰਦਾ। ਤੂੰ ਤਾਂ ਆਪਣੀ ਜ਼ਿੰਦਗੀ ਬਰਬਾਦ ਕੀਤੀ ਆ, ਮੇਰੇ ਨਾਲ ਨਾਲ ਮੇਰੀ ਵੀ ਜ਼ਿੰਦਗੀ ਬਰਬਾਦ ਕਰ ਰਿਹਾ। ਕਹਿਣ ਲੱਗਾ ਕਿ ਪਾਪਾ ਮੈਨੂੰ ਇੰਨਾ ਕੰਮ ਕਰਨ ਲਈ ਨਹੀਂ ਕਹਿੰਦਾ, ਮੈਂ ਤਿੰਨਾਂ ਭੈਣਾਂ ਦਾ ਇੱਕੋ ਹੀ ਭਰਾ, ਸ਼ਾਇਦ ਇਸ ਲਈ। ਮੈਂ ਕਿਹਾ, ਤੈਨੂੰ ਆਪਣੀ ਜ਼ਿੰਦਗੀ ਬਾਰੇ ਆਪ ਹੀ ਸੋਚਣਾ ਚਾਹੀਦਾ। ਤੇ ਕਹਿਣ ਲੱਗਾ, ਮੈਂ ਅੱਠ ਹੀ ਪੜ੍ਹਿਆ। ਮੈਂ ਕਿਹਾ, ਅੱਗੇ ਦੀ ਪੜ੍ਹਾਈ ਕਿਉਂ ਛੱਡ ਦਿੱਤੀ? ਕਹਿਣ ਲੱਗਾ, ਮੇਰੇ ਕੋਲ ਅੱਗੇ ਨਹੀਂ ਪੜ੍ਹ ਹੁੰਦਾ ਸੀ, ਮੇਰਾ ਟੀਚਰ ਮੈਨੂੰ ਬਹੁਤ ਝਿੜਕਦਾ ਸੀ, ਇਸ ਲਈ ਸਾਰੇ ਸਾਹਮਣੇ ਮੇਰੀ ਬੇਇੱਜ਼ਤੀ ਹੋ ਜਾਂਦੀ ਸੀ, ਮੇਰੇ ਕੋਲੋਂ ਬਰਦਾਸ਼ਤ ਨਹੀਂ ਹੁੰਦਾ ਸੀ। ਮੈਂ ਕਿਹਾ, ਮੈਂ ਚੌਦਾਂ ਕਲਾਸਾਂ ਪੜ੍ਹੀ ਹਾਂ। ਮੇਰੀ ਗੱਲ ਸੁਣ ਕੇ ਉਹਦੇ ਮੱਥੇ ਤੇ ਵਲ ਪੈ ਗਏ। ਕਹਿਣ ਲੱਗਾ, ਤੂੰ ਮੈਨੂੰ ਮਿਹਣੇ ਦੇ ਰਹੀ ਆ ਕਿ ਮੈਂ ਤੇਰੇ ਨਾਲੋਂ ਜ਼ਿਆਦਾ ਪੜ੍ਹੀ ਹਾਂ। ਕਹਿਣ ਲੱਗਾ, ਤੂੰ ਉਮਰ ਵਿੱਚ ਵੀ ਮੇਰੇ ਤੋਂ ਵੱਡੀ ਆ, ਤੇਰੀ ਉਮਰ ਤੱਕ ਜਾ ਕੇ ਮੈਂ ਵੀ ਇੰਨਾ ਪੜ੍ਹ ਲਊਂਗਾ, ਕੋਈ ਵੱਡੀ ਗੱਲ ਨਹੀਂ ਆ। ਮੈਂ ਕਿਹਾ, ਮੇਰੇ ਵਿੱਚ ਪ੍ਰੋਬਲਮ ਨਹੀਂ ਕਿ ਮੈਂ ਤੈਨੂੰ ਇਹ ਦੱਸ ਸਕਾਂ ਮੈਂ ਚੌਦਾਂ ਕਲਾਸਾਂ ਪੜ੍ਹੀਆਂ, ਮੈਂ ਤੈਨੂੰ ਸਿਰਫ ਇੰਨਾ ਦੱਸ ਸਕਦੀ ਹਾਂ ਕਿ ਤੂੰ ਮੇਰੇ ਕੋਲੋਂ ਪੜ੍ਹ ਸਕਦਾ। ਉਹਨੇ ਆਪਣੀਆਂ ਨਜ਼ਰਾਂ ਬਦਲ ਲਈਆਂ ਸੀ। ਕਹਿਣ ਲੱਗਾ, ਹਾਂ ਹਾਂ, ਕਿ ਸਾਰੀ ਜ਼ਿੰਦਗੀ ਤੂੰ ਮੈਨੂੰ ਤਾਅਨੇ ਦੇਵੇਂ, ਮੈਂ ਆਪ ਹੀ ਪੜ੍ਹ ਲਊਂਗਾ, ਪਾਪਾ ਨੂੰ ਕਹੂੰਗਾ ਮੇਰੀ ਅਗਲੀ ਕਲਾਸ ਦੇ ਵਿੱਚ ਐਡਮਿਸ਼ਨ ਕਰਵਾ ਦੇ। ਸ਼ਾਇਦ ਇਹ ਗੱਲ ਉਹਦੀ ਇੱਜ਼ਤ ਦੇ ਖਿਲਾਫ ਸੀ। ਮੈਂ ਕਿਹਾ, ਤੂੰ ਮੰਨ ਨਾ ਮੰਨ, ਹਸਬੈਂਡ ਵਾਈਫ ਇੱਕ ਦੂਸਰੇ ਦੇ ਨਾਲ ਹੀ ਰਹਿੰਦੇ ਆ। ਠੀਕ ਆ, ਜੇ ਤੂੰ ਹਸਬੈਂਡ ਵਾਈਫ ਵਾਲਾ ਰਿਸ਼ਤਾ ਨਹੀਂ ਰੱਖਣਾ ਚਾਹੁੰਦਾ ਤੇ ਨਾ ਰੱਖ, ਦੋਸਤ ਸਮਝ ਸਕਦਾ ਨਾ, ਮੈਂ ਤੈਨੂੰ ਕਦੀ ਵੀ ਮਿਹਣਾ ਦੇਵਾਂਗੀ, ਮੇਰਾ ਵਾਅਦਾ ਤੇਰੇ ਨਾਲ। ਉਸ ਵਕਤ ਉਹਨੇ ਹੱਥ ਅੱਗੇ ਵਧਾ ਦਿੱਤਾ। ਮੈਂ ਕਿਹਾ, ਪਹਿਲਾਂ ਵਾਅਦਾ ਕਰ, ਕਦੀ ਵੀ ਮੈਨੂੰ ਮਿਹਣਾ ਨਹੀਂ ਮਾਰੂੰਗਾ। ਮੈਂ ਉਹਦੇ ਹੱਥ ਤੇ ਹੱਥ ਰੱਖ ਦਿੱਤਾ। ਮੈਂ ਕਿਹਾ, ਮੈਂ ਨਹੀਂ ਮਿਹਣਾ ਮਾਰੂੰਗਾ, ਪਰ ਤੂੰ ਵੀ ਇੱਕ ਵਾਅਦਾ ਕਰ। ਤੇ ਉਹ ਕਹਿਣ ਲੱਗਾ ਕਿ ਮੈਂ ਤੈਨੂੰ ਵੀ ਕੁਝ ਨਹੀਂ ਕਹੂੰਗੀ, ਬਸ ਤੂੰ ਮੇਰੇ ਨਾਲ ਕਮਰੇ ਵਿੱਚ ਸੌਂਇਆ ਕਰ। ਇਹ ਸੁਣ ਕੇ ਉਹ ਚੁੱਪ ਕੁਝ ਦੇਰ ਰਿਹਾ, ਫਿਰ ਮੰਨ ਗਿਆ। ਮੈਂ ਆਪਣੀ ਭਾਬੀ ਤੇ ਇਹ ਦਿਖਾਉਣਾ ਚਾਹੁੰਦੀ ਸੀ ਕਿ ਮੇਰਾ ਘਰ ਵਾਲਾ ਮੇਰੇ ਕਮਰੇ ਵਿੱਚ ਹੀ ਮੇਰੇ ਨਾਲ ਸੌਂਦਾ। ਮੈਂ ਉਹਨੂੰ ਕਿਉਂ ਦਿਖਾਉਣਾ ਚਾਹੁੰਦੀ ਸੀ, ਮੈਂ ਇਹ ਨਹੀਂ ਸੀ ਜਾਣਦੀ। ਪਰ ਉਸ ਤੋਂ ਬਾਅਦ ਵਿਨੋਦ ਮੇਰੇ ਕਮਰੇ ਵਿੱਚ ਸੌਣ ਲੱਗ ਪਿਆ ਸੀ। ਉਹਨੇ ਨਵੀਂ ਕਲਾਸ ਵਿੱਚ ਐਡਮਿਸ਼ਨ ਵੀ ਲੈ ਲਈ ਸੀ। ਮੈਂ ਉਹਨੂੰ ਪੜ੍ਹਾਉਣ ਲੱਗ ਪਈ ਸੀ। ਨਵੀਂ ਕਲਾਸ ਵਿੱਚ ਉਹਦੇ ਸਭ ਤੋਂ ਜ਼ਿਆਦਾ ਵਧੀਆ ਨੰਬਰ ਆਏ ਸੀ। ਉਹ ਬਹੁਤ ਜ਼ਿਆਦਾ ਖੁਸ਼ ਸੀ। ਕਮਰੇ ਵਿੱਚ ਆਉਂਦਾ ਹੀ ਉਹਨੇ ਖੁਸ਼ੀ ਦਾ ਇਜ਼ਹਾਰ ਮੇਰੇ ਨਾਲ ਕੀਤਾ ਸੀ ਤੇ ਕਹਿਣ ਲੱਗਾ, ਤੂੰ ਮੇਰੇ ਲਈ ਬਹੁਤ ਚੰਗੀ ਆ, ਤੈਨੂੰ ਪਤਾ ਜੋ ਤੂੰ ਪੜ੍ਹਾਇਆ ਸੀ ਉਹਦਾ ਕਰਕੇ ਮੇਰੇ ਚੰਗੇ ਨੰਬਰ ਆਏ ਸੀ। ਉਹਨੇ ਸਾਰੇ ਸਕੂਲ ਵਿੱਚ ਟੌਪ ਕੀਤਾ ਸੀ ਤੇ ਉਹਦੀ ਅਖਬਾਰ ਵਿੱਚ ਫੋਟੋ ਵੀ ਆਈ ਸੀ। ਉਸ ਦਿਨ ਉਹ ਬਹੁਤ ਜ਼ਿਆਦਾ ਖੁਸ਼ ਸੀ। ਅੱਗੇ ਪੜ੍ਹਨ ਦੇ ਲਈ ਉਹ ਸ਼ਹਿਰ ਚਲਾ ਗਿਆ ਸੀ। ਹੋਸਟਲ ਵਿੱਚ ਰਹਿਣ ਲੱਗ ਪਿਆ। ਮਹੀਨੇ ਬਾਅਦ ਹੀ ਆਉਂਦਾ ਸੀ, ਪਰ ਬਹੁਤ ਮਿਹਨਤ ਕਰਦਾ ਸੀ। ਕਹਿੰਦਾ ਸੀ ਕਿ ਪੜ੍ਹਾਈ ਵੀ ਦਾ ਸ਼ੌਂਕ ਮੈਨੂੰ ਤੇਰੇ ਕਰਕੇ ਹੀ ਹੋਇਆ। ਰਾਤ ਨੂੰ ਜਦੋਂ ਕੋਲ ਹੁੰਦਾ ਤੇ ਆਪਣੇ ਕਾਲਜ ਦੀਆਂ ਗੱਲਾਂ ਦੱਸਦਾ ਸੀ, ਹੱਸ-ਹੱਸ ਕੇ ਮੇਰੇ ਨਾਲ ਗੱਲਾਂ ਕਰਦਾ ਸੀ।
ਬਸ ਇੱਕ ਹਫ਼ਤੇ ਲਈ ਆਉਂਦਾ ਸੀ। ਉਸ ਰਾਤ ਨੂੰ ਬੋਲਦਾ ਹੀ ਰਹਿੰਦਾ ਤੇ ਮੈਂ ਸੁਣਦੀ ਰਹਿੰਦੀ, ਉਹਨੂੰ ਦੇਖਦੀ ਰਹਿੰਦੀ। ਬਸ ਇਹੀ ਰਿਸ਼ਤਾ ਸੀ ਉਹਦੇ ਨਾਲ ਮੇਰਾ। ਉਹਨੇ ਅਗਲੀ ਕਲਾਸ ਦੇ ਵਿੱਚੋਂ ਵੀ ਵਧੀਆ ਨੰਬਰ ਲੈ ਲਏ। ਉਸ ਤੋਂ ਬਾਅਦ ਉਹ ਐਮ ਬੀ ਬੀ ਐਸ ਕਰਨ ਲੱਗ ਪਿਆ। ਫਿਰ ਉਹਨੂੰ ਵਿਹਲ ਹੀ ਨਹੀਂ ਮਿਲਦੀ ਸੀ। ਮੈਂ ਬਹੁਤ ਜ਼ਿਆਦਾ ਇੰਤਜ਼ਾਰ ਕਰਨ ਲੱਗ ਪਈ ਸੀ। ਫਿਰ ਉਹਨੇ ਆਪਣੀ ਪੜ੍ਹਾਈ ਪੂਰੀ ਕੀਤੀ। ਮੇਰੀ ਉਮਰ ਬੱਤੀ ਸਾਲ ਦੀ ਹੋ ਗਈ ਸੀ। ਸਾਡਾ ਸਾਰਾ ਪਿੰਡ ਉਹਦੇ ਡਾਕਟਰ ਤੇ ਬਣਨ ਤੇ ਬਹੁਤ ਜ਼ਿਆਦਾ ਖੁਸ਼ ਸੀ। ਮੇਰੇ ਸਹੁਰੇ ਨੇ ਆਪਣੀ ਜ਼ਮੀਨ ਵੇਚ ਕੇ ਉਹਨੂੰ ਪਿੰਡ ਵਿੱਚ ਇੱਕ ਕਲੀਨਿਕ ਖੋਲ੍ਹ ਦਿੱਤਾ ਸੀ। ਸਾਰੇ ਪਿੰਡ ਵਿੱਚ ਵਿਨੋਦ ਦੇ ਚਰਚੇ ਹੋਣ ਲੱਗ ਪਏ ਸੀ। ਮੇਰੇ ਸੱਸ ਸਹੁਰਾ ਵਿਨੋਦ ਤੋਂ ਬਹੁਤ ਜ਼ਿਆਦਾ ਖੁਸ਼ ਸੀ, ਪਰ ਮੈਂ ਆਪਣੀ ਸੱਸ ਨੂੰ ਹੋਰ ਵੀ ਜ਼ਿਆਦਾ ਬੁਰੀ ਲੱਗਣ ਲੱਗ ਪਈ ਸੀ। ਮੇਰੇ ਮੁੰਡੇ ਦੀ ਤਾਂ ਕਿਸਮਤ ਹੀ ਫੁੱਟ ਗਈ ਆ ਕਿ ਤੇਰੇ ਵਰਗੀ ਕੁੜੀ ਦੇ ਨਾਲ ਵਿਆਹ ਕਰਵਾ ਲਿਆ। ਕਾਸ਼ ਕਿਤੇ ਮੈਂ ਆਪਣੀ ਕੁੜੀ ਨੂੰ ਸਮਝਾ ਸਕਦੀ, ਪਿਆਰ ਦੀ ਜਿੱਦ ਵਿੱਚ ਆਪਣੇ ਭਰਾ ਦੀ ਜ਼ਿੰਦਗੀ ਬਰਬਾਦ ਨਾ ਕਰੇ। ਮੇਰਾ ਮੁੰਡਾ ਜਵਾਨ ਹੋਇਆ ਤੇ ਡਾਕਟਰ ਬਣ ਗਿਆ। ਉਹਦੀ ਘਰਵਾਲੀ ਕਿੰਨੇ ਸਾਲ ਵੱਡੀ ਆ? ਦੋ ਸਾਲ ਬਾਅਦ ਤੇਰੇ ਵਾਲ ਚਿੱਟੇ ਹੋਣ ਲੱਗ ਜਾਣਗੇ ਤੇ ਤੇਰੇ ਬੱਚੇ ਵੀ ਨਹੀਂ ਹੋਣਗੇ। ਤੇਰੇ ਭਰਾ ਨੇ ਮੇਰੇ ਘਰ ਵਾਲੇ ਨੂੰ ਪਤਾ ਨਹੀਂ ਕਿਹੜਾ ਪੰਘੂੜਾ ਚਟਵਾਇਆ, ਤਿੰਨ ਬੱਚੇ ਹੋ ਗਏ ਆ। ਉੱਥੇ ਮੇਰੀ ਕੁੜੀ ਨੂੰ ਤਾਂ ਕੰਮਾਂ ਤੋਂ ਵਿਹਲ ਨਹੀਂ ਮਿਲਦੀ। ਮਨਰਾਜ ਦੀ ਤਨਖਾਹ ਤਾਂ ਇੰਨੀ ਥੋੜ੍ਹੀ ਆ ਕਿ ਥੋੜ੍ਹਾ ਬਹੁਤਾ ਹੀ ਕਮਾਉਂਦਾ, ਜਿੱਦਾਂ ਪਹਿਲਾਂ ਕਮਾਉਂਦਾ ਸੀ। ਤੇਰੇ ਭਰਾ ਵਿੱਚ ਤਾਂ ਅੱਗੇ ਚਮਕਾਉਣ ਦਾ ਕੋਈ ਵੀ ਜਜ਼ਬਾ ਨਹੀਂ ਆ। ਮੇਰੇ ਮੁੰਡੇ ਨੂੰ ਦੇਖ ਰਹੀ ਆ, ਸਾਰੇ ਲੋਕ ਉਹਨੂੰ ਸਾਰੇ ਜ਼ਮਾਨੇ ਦਾ ਅਵਾਰਾ ਕਹਿੰਦੇ ਸੀ ਤੇ ਰੱਬ ਦੀ ਮਿਹਰ ਨਾਲ ਡਾਕਟਰ ਬਣ ਗਿਆ। ਮੈਂ ਸਮਝ ਗਈ ਸੀ ਕਿ ਜਿਹਦਾ ਮੈਨੂੰ ਡਰ ਸੀ ਉਹੀ ਹੋ ਗਿਆ ਸੀ। ਮੈਂ ਸਾਰਿਆਂ ਨੂੰ ਬੁਰੀ ਲੱਗੂੰਗੀ, ਸਾਰਿਆਂ ਦੀਆਂ ਅੱਖਾਂ ਵਿੱਚ ਰੜਕਣ ਲੱਗ ਜਾਊਂਗੀ। ਰਾਤ ਨੂੰ ਜਦੋਂ ਵਿਨੋਦ ਘਰ ਆਇਆ ਤੇ ਮੇਰੇ ਸਾਹਮਣੇ ਉਹਨੂੰ ਕਹਿਣ ਲੱਗੀ, ਤੇਰੀ ਘਰਵਾਲੀ ਮੈਨੂੰ ਬਾਂਝ ਲੱਗਦੀ ਆ। ਮੈਨੂੰ ਲੱਗਦਾ ਕਿ ਤੂੰ ਦੂਸਰਾ ਵਿਆਹ ਕਰਵਾ ਲੈ, ਆਪਣੇ ਲਈ ਛੋਟੀ ਉਮਰ ਦੀ ਪਿਆਰੀ ਜਿਹੀ ਕੁੜੀ ਲੈ ਆ ਜੋ ਤੇਰੇ ਵਰਗੀ ਹੀ ਡਾਕਟਰ ਹੋਵੇ। ਵਿਨੋਦ ਇਹ ਗੱਲ ਸੁਣ ਕੇ ਆਪਣੀ ਮਾਂ ਨੂੰ ਕਹਿਣ ਲੱਗਾ ਕਿ ਕਿਉਂ, ਜੇ ਮੈਂ ਦੂਸਰਾ ਵਿਆਹ ਕਰਵਾ ਲਿਆ ਤਾਂ ਮਨਰਾਜ ਵੀ ਦੂਸਰੀ ਘਰ ਘਰ ਵਾਲੀ ਲੈ ਆਊਗਾ। ਤੂੰ ਚਾਹੁੰਦੀ ਆ ਕਿ ਮੇਰੀ ਭੈਣ ਤੇ ਉਹਦੀਆਂ ਸੌਕਣ ਇਕੱਠੀਆਂ ਰਹਿਣ? ਮੇਰੀ ਸੱਸ ਕਹਿਣ ਲੱਗੀ ਕਿ ਇਹਦਾ ਭਰਾ ਇੰਨਾ ਕਾਬਲ ਕਿੱਥੇ ਆ ਕਿ ਦੋ ਦੋ ਘਰ ਵਾਲੀਆਂ ਦਾ ਖਰਚਾ ਚੁੱਕ ਸਕੇ, ਨਹੀਂ ਕਰਾਉਂਦਾ ਦੂਸਰਾ ਵਿਆਹ। ਮੈਂ ਕਹਿ ਦਿੱਤਾ, ਬਸ ਤੂੰ ਆਪਣੇ ਲਈ ਡਾਕਟਰਾਣੀ ਲੈ, ਇਹਦਾ ਕੀ ਆ, ਇਹ ਤਾਂ ਰਹਿ ਲਊਗੀ ਘਰ ਦੇ ਇੱਕ ਕੋਨੇ ਦੇ ਵਿੱਚ, ਦੋ ਵਕਤ ਦੀ ਰੋਟੀ ਤਾਂ ਮਿਲ ਹੀ ਜਾਊਗੀ, ਇਹਨੂੰ ਹੋਰ ਕੀ ਚਾਹੀਦਾ। ਮੈਂ ਸਮਝ ਗਈ ਸੀ ਕਿ ਮੇਰੀ ਸੱਸ ਦੇ ਕਹਿਣ ਤੇ ਮੇਰਾ ਘਰ ਵਾਲਾ ਦੂਸਰਾ ਵਿਆਹ ਕਰਵਾ ਲਊਗਾ, ਪਰ ਜੋ ਜਵਾਬ ਉਹਨੇ ਦਿੱਤਾ ਮੈਂ ਹੈਰਾਨ ਹੀ ਰਹਿ ਗਈ ਸੀ। ਕਹਿਣ ਲੱਗਾ, ਕਿਉਂ ਮਾਂ, ਮੇਰੀ ਭੈਣ ਉੱਥੇ ਦੋ ਵਕਤ ਦੀ ਸਿਰਫ ਰੋਟੀ ਹੀ ਖਾਂਦੀ ਆ? ਕੀ ਮਨਰਾਜ ਜੀਜੂ ਉਹਨੂੰ ਸਿਰਫ ਦੋ ਵਕਤ ਦੀ ਰੋਟੀ ਹੀ ਦਿੰਦਾ? ਆਖਰ ਪਾਉਣ ਦੇ ਲਈ ਕੱਪੜੇ ਵੀ ਦਿੰਦੇ ਆ, ਜਾਂ ਬਾਕੀ ਉਹਦੀਆਂ ਜ਼ਰੂਰਤਾਂ ਪੂਰੀਆਂ ਨਹੀਂ ਕਰਦੇ? ਮੇਰੀ ਸੱਸ ਕਹਿਣ ਲੱਗੀ, ਕੀ ਮਤਲਬ ਆ ਤੇਰਾ? ਕਹਿਣ ਲੱਗਾ ਕਿ ਇਹ ਮੇਰੀ ਘਰ ਵਾਲੀ ਆ, ਮੈਂ ਇਹਨੂੰ ਸਭ ਕੁਝ ਦੇਊਂਗਾ।
ਜਿਹਦਾ ਉਹ ਹੱਕ ਰੱਖਦੀ ਆ। ਬਸ ਮੈਨੂੰ ਉਸੇ ਦਿਨ ਦਾ ਇੰਤਜ਼ਾਰ ਸੀ ਕਿ ਮੈਂ ਕਾਮਯਾਬ ਹੋ ਜਾਵਾਂ ਤੇ ਡਾਕਟਰ ਬਣ ਜਾਵਾਂ, ਪਿੰਡ ਵਿੱਚ ਮੇਰਾ ਕਲੀਨਿਕ ਖੁੱਲ੍ਹ ਜਾਵੇ। ਮੈਂ ਜੋ ਕੁਝ ਵੀ ਆ, ਸਭ ਕੁਝ ਇਹਦੀ ਵਜ੍ਹਾ ਕਰਕੇ ਹੀ ਆ। ਮੈਂ ਬਿਲਕੁਲ ਅਵਾਰਾ ਜਿਹਾ ਮੁੰਡਾ ਸੀ। ਜੇ ਉਹ ਮੈਨੂੰ ਨਾ ਸਮਝਾਉਂਦੀ, ਮੇਰੀ ਪੜ੍ਹਨ ਵਿੱਚ ਮਦਦ ਨਾ ਕਰਦੀ ਤਾਂ ਮੈਂ ਅੱਜ ਡਾਕਟਰ ਨਾ ਹੁੰਦਾ, ਪਿੰਡ ਦਾ ਅਵਾਰਾ ਮੁੰਡਾ ਹੁੰਦਾ, ਜਿਹਦੇ ਕਰਕੇ ਮੈਂ ਇੰਨਾ ਕਾਮਯਾਬ ਇਨਸਾਨ ਬਣਿਆ। ਕਿੱਦਾਂ ਉਹਨੂੰ ਛੱਡ ਦੇਵਾਂ? ਬੇਸ਼ੱਕ ਮੈਂ ਪੜ੍ਹਿਆ ਵਾਂ, ਕੁੜੀਆਂ ਦੇ ਨਾਲ ਉੱਠਦਾ ਬੈਠਦਾ, ਪਰ ਪਿਆਰ ਮੈਨੂੰ ਹਮੇਸ਼ਾ ਆਪਣੀ ਘਰਵਾਲੀ ਨਾਲ ਹੀ ਹੋਇਆ, ਕਿਉਂਕਿ ਮੇਰੀ ਜ਼ਿੰਦਗੀ ਵਿੱਚ ਆਉਣ ਵਾਲੀ ਉਹ ਪਹਿਲੀ ਔਰਤ ਆ ਜਿਹਨੇ ਮੈਨੂੰ ਕਾਮਯਾਬ ਬਣਾਉਣ ਦੇ ਲਈ ਮੇਰੀ ਬਹੁਤ ਮਿਹਨਤ ਕੀਤੀ ਆ। ਮੈਂ ਉਹ ਸਮਾਂ ਭੁੱਲਿਆ ਨਹੀਂ ਜੋ ਸਾਰੀ ਸਾਰੀ ਰਾਤ ਜਾਗ ਕੇ ਉਹ ਮੇਰੀ ਪੇਪਰਾਂ ਦੀ ਤਿਆਰੀ ਕਰਵਾਉਂਦੀ ਸੀ। ਮਾਂ, ਮੈਂ ਇੱਦਾਂ ਨਹੀਂ ਕਰ ਸਕਦਾ, ਪਰ ਮੈਂ ਇੱਦਾਂ ਸੋਚ ਵੀ ਨਹੀਂ ਸਕਦੀ ਸੀ ਕਿ ਉਹ ਇੱਕ ਇੱਕ ਗੱਲ ਯਾਦ ਉਸ ਨੂੰ ਹੋਊਗੀ। ਮੈਂ ਤਾਂ ਸਮਝਦੀ ਸੀ ਕਿ ਉਹ ਜਦੋਂ ਕਾਮਯਾਬ ਇਨਸਾਨ ਬਣ ਜਾਊਗਾ ਤੇ ਕਿਸੇ ਸੋਹਣੀ ਕੁੜੀ ਦੇ ਨਾਲ ਵਿਆਹ ਕਰਵਾ ਲਊਗਾ, ਮੇਰੀ ਜ਼ਿੰਦਗੀ ਤਾਂ ਬਸ ਇੱਦਾਂ ਹੀ ਰਹਿ ਜਾਊਗੀ ਜਿੱਦਾਂ ਆਮ ਔਰਤਾਂ ਦੀ ਹੁੰਦੀ ਆ। ਇਸ ਲਈ ਵੱਟੇ ਸੱਟੇ ਦੇ ਚੱਕਰ ਵਿੱਚ ਇੱਦਾਂ ਨਹੀਂ ਹੋਇਆ ਸੀ। ਇਹ ਬਹੁਤ ਚੰਗਾ ਇਨਸਾਨ ਸੀ। ਵਿਨੋਦ ਨੇ ਮੈਨੂੰ ਮੇਰੇ ਸਬਰ ਦਾ ਫਲ ਦਿੱਤਾ ਤੇ ਮੈਨੂੰ ਮੇਰਾ ਹੱਕ ਵੀ ਦਿੱਤਾ। ਇੱਕ ਸਾਲ ਬਾਅਦ ਮੈਂ ਇੱਕ ਮੁੰਡੇ ਦੇ ਨੂੰ ਜਨਮ ਦਿੱਤਾ। ਮੇਰੀ ਸੱਸ ਦਾ ਵੀ ਮੂੰਹ ਬੰਦ ਹੋ ਗਿਆ ਸੀ। ਉਹ ਕਹਿੰਦਾ ਸੀ ਕਿ ਪਿਆਰ ਦਾ ਸੰਬੰਧ ਦਿਲ ਨਾਲ ਹੁੰਦਾ, ਉਮਰ ਦੇ ਨਾਲ ਨਹੀਂ। ਹੁਣ ਤਾਂ ਮੈਨੂੰ ਵੀ ਲੱਗਦਾ ਸੀ ਕਿ ਉਹ ਸੱਚ ਹੀ ਕਹਿੰਦਾ ਸੀ। ਮੈਂ ਉਹਦਾ ਪਿਆਰ ਪਾ ਕੇ ਆਪਣੀ ਉਮਰ ਤੋਂ ਘੱਟ ਲੱਗਣ ਲੱਗ ਪਈ ਸੀ। ਮੈਨੂੰ ਦੇਖ ਕੇ ਵਿਨੋਦ ਕਹਿੰਦਾ ਸੀ ਕਿ ਮੈਂ ਦਸ ਸਾਲ ਉਹਦੇ ਤੋਂ ਵੱਡੀ ਹਾਂ, ਸ਼ਾਇਦ ਇਸ ਲਈ ਪਿਆਰ ਦਾ ਹੀ ਨਤੀਜਾ ਸੀ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੀ ਰਾਏ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਾਂਗੇ ਜੀ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।